ਸਰਕਾਰ ਸੈਟਲਾਈਟ ਰਾਹੀਂ ਕਿਸਾਨਾਂ ਤੇ ਪਰਚੇ ਦਰਜ ਕਰ ਰਹੀ ਹੈ।
ਦੇਖੋ, ਆਹ ਜਿਹੜੀ ਸਰਕਾਰ ਆ ਸੈਟਲਾਈਟ ਰਾਹੀਂ ਪਰਚੇ ਦਰਜ ਕਰ ਰਹੀ ਆ, ਬਹੁਤ ਥਾਵਾਂ ਤੇ ਸਰਕਾਰ ਨੇ ਜਿਵੇਂ ਆਂਗਣਵਾੜੀ ਵਾਲਿਆਂ ਟੀਚਰਾਂ ਦੀ ਡਿਊਟੀ ਲਈ ਆ। ਸੈਟਲਾਈਟ ਵਾਲੀ ਤਾਂ ਜਿਹੜੀ ਗੱਲ ਆ, ਇਹਨਾਂ ਨੇ ਜਦੋਂ ਕਣਕਾਂ ਵੇਲੇ ਅੱਗ ਲੱਗਦੀ ਆ, ਕੋਈ ਸੈਟਲਾਈਟ ਨਹੀਂ ਕੰਮ ਕਰਦੀ। ਆਹ ਕਿਸਾਨਾਂ ਨੂੰ ਖੇਤੀ ਤੋਂ ਬਾਹਰ ਕਰਨਾ ਚਾਹੁੰਦੀ ਆ, ਲੋਕਾਂ ਨੂੰ ਮੋਟੇ ਜੁਰਮਾਨੇ ਕਰਕੇ ਲੋਕਾਂ ਦਾ ਗਲ ਘੁੱਟਣਾ ਚਾਹੁੰਦੀ ਆ। ਤੇ ਜਿਹੜੇ ਕਿਸਾਨ ਨੇ, ਉਹਨਾਂ ਦੀ ਪਹਿਲਾਂ ਜੀਰੀ ਘੱਟ ਹੋਣ ਦੇ ਕਾਰਨ ਚਿੰਤਾ 'ਚ ਨੇ ਤੇ ਡੀਏਪੀ ਨਹੀਂ ਮਿਲ ਰਿਹਾ। ਅੱਗ ਵਾਲੇ ਮਸਲਿਆਂ ਤੇ ਇਹਨਾਂ ਦੇ ਕਿਸੇ ਪਿੰਡ ਦੇ ਵਿੱਚ ਕੋਈ ਵੀ ਮਸ਼ੀਨਰੀ ਮੁਹੱਈਆ ਨਹੀਂ ਕਰਾ ਸਕੇ। ਗਰਾਊਂਡ ਲੈਵਲ ਤੇ ਸਰਕਾਰ ਫੇਲ ਆ। ਜਿਹੜੇ ਲੋਕ ਆਪਣੇ ਆਪ ਮੁੜੇ ਨੇ ਅੱਗ ਤੋਂ ਬਹੁਤ ਵੱਡੀ ਪੱਧਰ ਤੇ, ਉਹ ਪਿਛਲੀ ਵਾਰ ਬਹੁਤ ਵੱਡੇ ਨੁਕਸਾਨ 'ਚ ਗਏ ਨੇ, ਕਿਉਂਕਿ ਉਹਨਾਂ ਨੇ ਕਿਰਾਏ ਤੇ ਬਿਜਾਈ, ਉਹਦੇ ਵਿੱਚ ਜਦੋਂ ਗੁਲਾਬੀ ਸੁੰਡੀ ਪਈ, ਇਹਨਾਂ ਨੂੰ ਅਸੀਂ ਅਖਬਾਰਾਂ ਦੇ ਉੱਪਰ ਕੌਲੀ ਕੌਲੀ ਸੁੰਡੀਆਂ ਦੀ ਕੱਢ ਕੇ ਦਿਖਾਈ ਆ। ਕਿਸੇ ਕਿਸਾਨ ਨੂੰ ਕੋਈ ਮੁਆਵਜ਼ਾ ਨਹੀਂ। ਕਿਸਾਨ ਨੇ ਨਾ ਜਦੋਂ ਸੁੰਡੀ ਪੈ ਗਈ ਤੇ ਦੁਬਾਰੋਂ ਰੌਣੀਆਂ ਕਰਕੇ ਦੁਬਾਰੋਂ ਲੋਕਾਂ ਨੂੰ ਜੌਂ ਬੀਜਣੇ ਪਏ ਨੇ ਤੇ ਕਣਕ ਦਾ ਸਮਾਂ ਲੰਘ ਗਿਆ ਤੀ। ਜਿਹੜੀ ਸਰਕਾਰ ਆ, ਉਹ ਬੁਰੀ ਤੇ ਉਤਰੀ ਹੋਈ ਆ ਤੇ ਆਉਣ ਵਾਲੇ 27 ਦੇ ਵਿੱਚ ਇਹਨਾਂ ਨੇ ਆਹੀ ਲੋਕਾਂ ਦੇ ਲਵੇ ਆਉਣਾ। ਇਹਨਾਂ ਦਾ ਕੋਈ ਐਮਐਲਏ, ਕੋਈ ਮੰਤਰੀ ਮੰਡੀਆਂ ਦਾ ਨਹੀਂ ਕੋਈ ਜਾ ਕੇ ਜਾਇਜ਼ਾ ਲੈ ਰਿਹਾ ਵੀ ਮੰਡੀਆਂ 'ਚ ਕਿਸਾਨਾਂ ਦੇ ਕੀ ਹਾਲਾਤ ਨੇ। ਅੱਗ ਵਾਲੇ ਤੇ ਹੁਈਆ ਪਿੱਟੀ ਜਾ ਰਹੇ ਨੇ, ਉਰੇ ਦਾ ਡੀਸੀ, ਉਰੇ ਦਾ ਐਸਐਸਪੀ ਵੀ ਅੱਗ ਵਾਲੇ ਮਸਲਿਆਂ ਤੇ। ਜਿਹੜਾ ਹੁਣ ਮੁੱਖ ਮੰਤਰੀ ਆ, ਜਦੋਂ ਸੀਐਮ ਦੀ ਕੁਰਸੀ ਤੇ ਨਹੀਂ ਆਇਆ ਤੀ, ਐਮਪੀ ਤੀ, ਜਦੋਂ ਆਹ ਆਪ ਅੱਗ ਬੁਝਾਉਂਦਾ ਫਿਰਦਾ ਤੀ ਲੈ ਕੇ ਟਾਹਣੀਆਂ। ਪਰ ਅੱਜ ਜਦ ਤੋਂ ਲੈ ਕੇ ਇਹਨਾਂ ਦੇ ਬਿਆਨ ਪੜ੍ਹ ਲਓ, ਜੇ ਮੁੱਖ ਮੰਤਰੀ ਦੇ ਜਿਹੜੇ ਐਮਪੀ ਹੁੰਦੇ ਦੇ ਬਿਆਨ ਤੇ ਉਹ ਲੀਹ ਤੇ ਚੱਲੇ ਤਾਂ ਲੋਕਾਂ ਨੂੰ ਅੱਗ ਲਾਉਣ ਦੀ ਜ਼ਰੂਰਤ ਨਾ ਪਵੇ। ਤੇ ਲੋਕ ਅੱਗ ਤੋਂ ਮੁੜੇ ਨੇ, ਪਰ ਗੁਲਾਬੀ ਸੁੰਡੀ ਨੇ ਲੋਕਾਂ ਦੇ ਅੰਦਰ ਫੇਰ ਉਹੀ ਧਹੂਆ ਮਚਾ ਰੱਖਿਆ ਵੀ ਕਿਤੇ ਜੀਰੀ ਘੱਟ ਨਿਕਲੀ ਆ ਤੇ ਕਣਕ ਤੋਂ ਵੀ ਨਾ ਜਾਈਏ। ਤੇ ਡੀਏਪੀ ਦੇ ਨਾਲ ਬਹੁਤ ਮੋਟਾ ਸਮਾਨ ਲੱਗ ਕੇ ਆ ਰਿਹਾ, ਜਿਹਦੇ ਉੱਪਰ ਕਿਸਾਨਾਂ ਦੀ ਦੁੱਗਣੀ ਲੁੱਟ ਉੱਧਰ ਵੀ ਹੋ ਰਹੀ ਆ। ਸਰਕਾਰ ਨੂੰ ਗਰਾਊਂਡ ਲੈਵਲ ਤੇ ਆ ਕੇ ਝਾਤੀ ਮਾਰਨੀ ਚਾਹੀਦੀ ਆ, ਮੰਡੀਆਂ ਦੇ ਹਾਲਾਤ ਦੇਖਣੇ ਚਾਹੀਦੇ ਨੇ ਤੇ ਜਿਹੜੇ ਅੱਗ ਵਾਲੇ ਤੇ ਇਹਦੇ ਵਾਸਤੇ ਕੀ ਪ੍ਰਬੰਧ ਕੀਤਾ। ਆਪ ਡੀਸੀ ਸਾਹਿਬ ਮੰਨੀ ਜਾ ਰਹੇ ਨੇ ਵੀ ਅਸੀਂ 25% ਇਹਦਾ ਪ੍ਰਬੰਧ ਕਰ ਸਕਿਆ। 75% ਉਹ ਲੋਕ ਨੇ ਜਿਨ੍ਹਾਂ ਲਵੇ ਛੋਟੇ ਟਰੈਕਟਰ ਨੇ ਤੇ ਉਹਨਾਂ ਦਾ ਕੋਈ ਟਰੈਕਟਰ ਸੁਪਰ ਸੀਡਰ ਨਹੀਂ ਖਿੱਚ ਸਕਦਾ। ਕੋਈ ਇਹਨਾਂ ਨੇ ਸਟੈਟੀਆਂ ਨੂੰ ਕੋਈ ਇਹੋ ਜਿਹਾ ਸੰਦ ਨਹੀਂ ਮੁਹੱਈਆ ਕਰਾਇਆ ਵੀ ਜਿਹੜਾ 2 ਤੋਂ 4 ਕਿੱਲਿਆਂ ਵਾਲਾ ਕਿਸਾਨ ਆ ਵੀ ਉਹ ਬੀਜ ਲੇ। ਇਹਦੇ ਲਈ ਸਰਕਾਰ ਨੂੰ ਸੋਚਣਾ ਚਾਹੀਦਾ, ਕੋਈ ਸਬਸਿਡੀ ਦੇ ਰੂਪ ਦੇ ਵਿੱਚ ਕੋਈ ਕਿਸਾਨ ਨੂੰ ਦੇਣ। ਜਿਹੜੀ ਮੰਗ ਆ ਇਹਨਾਂ ਤੋਂ 200 ਰੁਪਈਆ ਪ੍ਰਤੀ ਕੁਇੰਟਲ ਦੀ, ਤਾਂ ਲੋਕ ਉਧਰ ਵੀ ਝਾਕ ਕਰਦੇ ਨੇ ਤੇ ਉਧਰ ਵੀ ਇਹਨਾਂ ਨੇ ਕੁਝ ਨਹੀਂ ਦਿੱਤਾ। ਇਹਦੇ ਲਈ ਅਸੀਂ ਬੇਨਤੀ ਵੀ ਕਰਦੇ ਹਾਂ ਵੀ ਲੋਕਾਂ ਨੂੰ ਨਾ ਤੰਗ ਕੀਤਾ ਜਾਵੇ। ਜੇ ਲੋਕ ਆਪਣੀ ਮਜਬੂਰੀ ਦੇ ਕਾਰਨ ਅੱਗ ਲਾਉਂਦੇ ਨੇ ਤਾਂ ਉਹਨਾਂ ਦਾ ਕੋਈ ਹੋਰ ਹੀਲਾ ਨਹੀਂ ਹੈਗਾ ਤੇ ਕਿਸੇ ਨੂੰ ਇਹਨਾਂ ਨੇ 1 ਰੁਪਈਆ ਨਹੀਂ ਸੁੰਡੀ ਵਾਲਾ ਦਿੱਤਾ ਹੈਗਾ ਜਿਨ੍ਹਾਂ ਦੀ ਫਸਲਾਂ ਬਰਬਾਦ ਹੋਈਆਂ ਨੇ। ਇਹਦੇ ਲਈ ਅਸੀਂ ਬੇਨਤੀ ਕਰਦੇ ਹਾਂ ਵੀ ਨਾ ਲੋਕਾਂ ਨੂੰ ਐ ਤੰਗ ਕੀਤਾ ਜਾਵੇ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜੋ ਸੈਟੇਲਾਈਟ ਰਾਹੀਂ ਕਿਸਾਨਾਂ ਤੇ ਪਰਚੇ ਦਰਜ ਹੋਏ?
ਇਹ ਪਰਚੇ ਦਰਜ ਨਹੀਂ, ਇਹ ਸਰਕਾਰ ਵੱਲੋਂ ਬਹੁਤ ਵੱਡਾ ਜ਼ੁਲਮ ਹੈ, ਜਿਹੜਾ ਮਜਬੂਰੀ ਦਾ ਸਰਕਾਰ ਬਹੁਤ ਵੱਡਾ ਨਜਾਇਜ਼ ਫਾਇਦਾ ਉਠਾ ਰਹੀ ਹੈ। ਐਤਕੀ ਲਗਭਗ ਬਹੁਤ ਪਿਛਲੇ ਸਾਲਾਂ ਨਾਲੋਂ ਬਹੁਤ ਜ਼ਿਆਦਾ ਜਿਹੜੀਆਂ ਗੱਠਾਂ ਵਾਲੀਆਂ ਮਸ਼ੀਨਾਂ ਗੱਠਾਂ ਬਣਾ ਰਹੀਆਂ ਨੇ। ਕਿਸਾਨ ਮਜਬੂਰੀ ਵਸੇ ਕਿਤੇ ਅੱਗ ਲਾ ਰਿਹਾ, ਜਿੱਥੋਂ ਗੱਠਾਂ ਵਾਲੀਆਂ ਮਸ਼ੀਨਾਂ ਬਣਾ ਕੇ ਜਾਂ ਚੱਕ ਕੇ ਨਹੀਂ ਲੈ ਕੇ ਗਈਆਂ। ਬਹੁਤ ਵੱਡੇ ਪੱਧਰ ਤੇ ਇਹਦੀਆਂ ਖਬਰਾਂ ਚੱਲੀਆਂ, ਆਪ ਵੀਡੀਓ ਬਣਾ ਕੇ ਪਾਈਆਂ ਕਿਸਾਨਾਂ ਨੇ। ਪਰ ਉਸ ਤੋਂ ਬਾਅਦ ਵੀ ਜੇ ਮਤਲਬ ਕਿਸਾਨਾਂ ਦੇ ਉੱਤੇ ਪਰਚੇ ਦਿੱਤੇ ਜਾ ਰਹੇ ਨੇ, ਸਭ ਤੋਂ ਵੱਡਾ ਜ਼ੁਲਮ ਹੈ। ਜਾਣੀ ਕਿ ਸੰਗਰੂਰ ਦੇ ਅੰਦਰ ਸਾਰੇ ਜ਼ਿਲ੍ਹਿਆਂ ਤੋਂ ਵੱਧ ਸੰਗਰੂਰ ਦਾ ਜਿਹੜਾ ਪ੍ਰਸ਼ਾਸਨ ਹੈ, ਇਹ ਅੱਡੀਆਂ ਪਰਨੇ ਹੋਇਆ ਕਿਸਾਨਾਂ ਤੇ ਪਰਚੇ ਦੇਣ ਵਾਸਤੇ। ਇਹਦਾ ਜਿਹੜਾ ਖਜਾਮਾ ਹੈ, ਉਹ ਬਹੁਤ ਵੱਡੇ ਪੱਧਰ ਤੇ ਸਰਕਾਰ ਨੂੰ ਭੁਗਤਣਾ ਪਊਗਾ। ਭਾਰਤ ਦੀ ਸਰਕਾਰ ਅੱਜ ਜਿਹੜੀ ਕਿਸਾਨਾਂ ਨੂੰ ਜਾਣੀ ਕਿ ਡੋਬ ਰਹੀ ਹੈ ਤੇ ਮਾਰ ਰਹੀ ਹੈ, ਇਹਦੇ ਆਉਣ ਵਾਲੇ ਸਮੇਂ 'ਚ ਸਿੱਟੇ ਨੇ ਜਿਹੜੇ ਬਹੁਤ ਮਾੜੇ ਨਿਕਲਣਗੇ। ਬਿਹਾਰ ਦੇ ਅੰਦਰ ਦੇਖੀਏ ਜੇ, ਬਿਹਾਰ ਦੇ ਅੰਦਰ 1 ਰੁਪਈਏ ਨੂੰ ਜਾਣੀ ਕਿ ਹਜ਼ਾਰਾਂ ਦੀ ਤਾਦਾਦ 'ਚ ਅਡਾਨੀ ਨੂੰ ਜ਼ਮੀਨ ਰਕਾ ਦਿੱਤੀ। ਇਹੀ ਉਰੇ ਕਰਨਾ ਚਾਹੁੰਦੀ ਹੈ, ਇਸੇ ਦੇ ਤਹਿਤ ਪਰਚੇ ਦਿੱਤੇ ਜਾ ਰਹੇ ਹੈ। ਇਹ ਪਰਚੇ ਐਵੇਂ ਨਹੀਂ ਵੀ ਧੂੰਆਂ ਹੋ ਰਿਹਾ, ਪ੍ਰਦੂਸ਼ਣ ਹੋ ਰਿਹਾ। ਕਿਹੜਾ ਪ੍ਰਦੂਸ਼ਣ ਹੈ ਐਤਕੀ? ਕੋਈ ਪ੍ਰਦੂਸ਼ਣ ਨਹੀਂ, ਮੌਸਮ ਵਧੀਆ ਹੈ। ਜੇ ਕੋਈ ਸੋਚ ਸਮਝ ਕੇ 5 ਵਜੇ ਤੋਂ ਬਾਅਦ ਅੱਗ ਲਾਉਂਦਾ ਹੈ ਜਾਂ 4 ਵਜੇ ਅੱਗ ਲਾਉਂਦਾ ਜਾਂ ਦਿਨੇ ਅੱਗ ਲਾਉਂਦਾ ਹੈ, ਉਹ ਮਜਬੂਰੀ ਬਸ ਹੈ, ਬਹੁਤ ਵੱਡੀ ਮਜਬੂਰੀ ਹੈ ਕਿਸਾਨ ਦੀ। ਗੱਠਾਂ ਨਹੀਂ ਚੱਕੀਆਂ ਜਾਂਦੀਆਂ, ਜਿਹਦੀਆਂ ਗੱਠਾਂ ਚੱਕੀਆਂ ਜਾਂਦੀਆਂ ਨੇ, ਜਿਹੜੇ ਕਿਸਾਨਾਂ ਦੇ ਅੱਜ ਸਾਡੇ ਖੇਤਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਗੱਠਾਂ ਬਣੀਆਂ ਪਈਆਂ ਨੇ, ਜਦੋਂ ਚੱਕੀਆਂ ਗਈਆਂ ਉਦੋਂ ਬਾਅਦ ਕਣਕ ਬੀਜਾਂਗੇ। ਪਰ ਵੇਟ ਕਰਕੇ ਜਦੋਂ ਵਾਹਣ ਸੁੱਕਦਾ ਹੈ, ਕਿਸਾਨ ਨੂੰ ਪਤਾ ਵੀ ਹੁਣ ਕਣਕ ਨਹੀਂ ਹੋਣੀ, ਹੁਣ ਮੈਨੂੰ ਅੱਗ ਲਾਉਣੀ ਪਊਗੀ, ਉਹ ਮਜਬੂਰੀ ਹੈ। ਜਾਂ ਫਿਰ ਉਹਦਾ ਇੰਤਜ਼ਾਮ ਸਰਕਾਰ ਕਰੇ। ਗ੍ਰੀਨ ਟ੍ਰਿਬਿਊਨਲ ਦੀਆਂ ਸ਼ਰਤਾਂ ਦੇ ਮੁਤਾਬਕ ਇੱਕ ਵੀ ਸ਼ਰਤ ਸਰਕਾਰ ਪੂਰੀ ਨਹੀਂ ਕਰਦੀ। ਪ੍ਰਸ਼ਾਸਨ ਨੂੰ ਇਹਦਾ ਜਵਾਬ ਮੰਗਿਆ ਜਾਂਦਾ, ਪ੍ਰਸ਼ਾਸਨ ਕੋਲੇ ਕੋਈ ਜਵਾਬ ਨਹੀਂ। ਡੰਡਾ ਹੈ, ਪਰਚੇ ਹੈ, ਪਰਚੇ ਦੇ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਇਦੋਂ ਵੀ ਜਾਣੀ ਕਿ ਗਾਹਾਂ ਵਧਣਗੇ ਜ਼ਮੀਨਾਂ ਚੋਂ ਬਾਹਰ ਕੱਢਣ ਵਾਸਤੇ। ਇਹੀ ਲੜਾਈ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਹੈ ਵੀ ਐਂ ਕਿਸੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਜਿਨ੍ਹਾਂ ਨੇ ਪਰਚਾ ਦਿੱਤੇ ਨੇ, ਆਉਣ ਵਾਲੇ ਸਮੇਂ 'ਚ ਲੜਾਂਗੇ, ਪਰਚਿਆਂ ਲਈ ਲੜਾਈ ਕਰਾਂਗੇ, ਇਹਨਾਂ ਲਈ ਜੂਝਾਂਗੇ। ਇਹਦੇ ਲਈ ਸਿਰ ਜੋੜਨੇ ਬਹੁਤ ਜ਼ਰੂਰੀ ਨੇ। ਸਾਨੂੰ ਜ਼ਮੀਨਾਂ ਚੋਂ ਬਾਹਰ ਕੱਢਣ ਵਾਸਤੇ ਇਹਨਾਂ ਦੀ ਪੂਰੇ ਵੱਡੇ ਪੱਧਰ ਤੇ ਤਿਆਰੀ ਹੈ।
ਸੰਗਰੂਰ ਦੇ ਵਿੱਚ ਸੰਨ 2025 ਦੇ ਵਿੱਚ ਤਕਰੀਬਨ 14 ਲੱਖ ਮੈਟ੍ਰਿਕ ਟਨ ਜਿਹੜੀ ਪਰਾਲੀ ਹੈ ਉਹ ਉਤਪੰਨ ਹੋਏਗੀ ਤੇ ਉਹਦੇ ਵਿੱਚੋਂ 30% ਤਕਰੀਬਨ 4.5 ਲੱਖ ਜਿਹੜਾ ਹੈ ਤੇ ਮੈਟ੍ਰਿਕ ਟਨ, ਤੇ ਉਹਦੀ ਸੰਭਾਲ ਜਿਹੜੀ ਹੈ ਹੋਏਗੀ ਐਕਸ ਸਿਟੂ। ਕਹਿਣ ਦਾ ਭਾਵ ਹੈ ਕਿ ਬੇਲਰ ਰਾਹੀਂ ਉਹਨਾਂ ਦੀਆਂ ਗੰਢਾਂ ਜਿਹੜੀਆਂ ਬਣਾਈਆਂ ਜਾਣਗੀਆਂ ਤੇ ਇੰਡਸਟਰੀ ਨੂੰ ਜਿਹੜਾ ਉਹ ਪ੍ਰੋਵਾਈਡ ਕੀਤੀਆਂ ਜਾਣਗੀਆਂ, ਤੇ ਬਾਕੀ ਜੋ ਰਹਿ ਗਈ 9.5 ਲੱਖ ਮੈਟ੍ਰਿਕ ਟਨ, ਉਹਦੀ ਇਨ ਸਿਟੂ ਜਿਹੜੀ ਮੈਨੇਜਮੈਂਟ ਹੋਏਗੀ। ਤੇ ਇਸ ਵੇਲੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ 251 ਬੇਲਰ ਜਿਹੜੇ ਨੇ ਉਹ ਚੱਲ ਰਹੇ ਨੇ ਤੇ ਇਸ ਤੋਂ ਇਲਾਵਾ 8600 ਤੋਂ ਉੱਤੇ ਜਿਹੜੀਆਂ ਮਸ਼ੀਨਾਂ ਜਿਹੜੀਆਂ ਨੇ, ਸੁਪਰ ਸੀਡਰ ਹੋ ਗਿਆ, ਮਲਚਰ ਹੋ ਗਿਆ, ਹੈਪੀ ਸੀਡਰ, ਵੱਖ-ਵੱਖ ਕਿਸਮ ਦੀਆਂ ਜਿਹੜੀਆਂ ਮਸ਼ੀਨਾਂ ਨੇ, ਉਹ ਆਲਰੇਡੀ ਜਿਹੜੀਆਂ ਨੇ ਆਪਰੇਸ਼ਨਲ ਨੇ ਤੇ ਇਸ ਵੇਲੇ ਉਹ ਚੱਲ ਵੀ ਰਹੀਆਂ ਨੇ। ਤੇ ਇਹਦੇ ਸੰਬੰਧ ਦੇ ਵਿੱਚ ਮੈਂ ਇੱਕ ਦੱਸਣਾ ਚਾਹਾਂਗਾ ਕਿ ਸਾਡਾ ਵੱਖ-ਵੱਖ ਲੈਵਲ ਦੇ ਉੱਤੇ ਜਿਹੜਾ ਹੈ, ਜਿਵੇਂ ਕਿ ਸਾਡੀ ਪਰਾਲੀ ਪ੍ਰੋਟੈਕਸ਼ਨ ਫੋਰਸ ਜਿਹੜੀ ਹੈ, ਉਹ ਪਿੰਡਾਂ ਦੇ ਵਿੱਚ ਵੀ ਜਿਹੜੀ ਮੌਜੂਦ ਹੈ, ਬਲਾਕ ਲੈਵਲ ਵੀ ਮੌਜੂਦ ਹੈ, ਐਂਡ ਜਿਹਦੇ ਵਿੱਚ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਜਿਹੜੇ ਅਫਸਰ ਸਮੇਤ ਜਿਹੜੇ ਪੁਲਿਸ ਅਧਿਕਾਰੀ ਅਤੇ ਜਿਹੜੇ ਮਾਲ ਅਧਿਕਾਰੀ ਨੇ, ਉਹ ਵੀ ਵਿੱਚ ਉਹਨਾਂ ਦੇ ਮੈਂਬਰ ਨੇ ਤੇ ਉਹ ਵੀ ਪੂਰਾ ਐਕਟਿਵ ਨੇ ਆਪਣੇ ਜਿਹੜੇ ਕਿਸਾਨਾਂ ਦੇ ਨਾਲ ਜਿਹੜਾ ਹੈ ਸੰਪਰਕ ਕਰਨ ਦੇ ਵਿੱਚ ਤੇ ਜਿਹੜੀਆਂ ਅੱਗਾਂ ਉਹਨਾਂ ਨੂੰ ਰੋਕਣ ਦੇ ਵਿੱਚ। ਐਂਡ ਇਸ ਵੇਲੇ ਜੋ ਸਾਡਾ ਤੁਸੀਂ ਦੇਖੋ ਕਿ 5625 ਸਾਡੀਆਂ ਅੱਗਾਂ ਸੀਗੀਆਂ ਸੰਨ 2023 ਦੇ ਵਿੱਚ, ਤੇ ਜੋ ਕਿ ਰਹਿ ਗਈ 1718 2024 ਦੇ ਵਿੱਚ, ਤਕਰੀਬਨ 70% ਦਾ ਜਿਹੜਾ ਫਾਲ ਹੋਇਆ। ਐਂਡ ਅਜੇ ਵੀ ਸਾਡੀ ਜਿਹੜਾ ਬੀਤਿਆ ਕੱਲ੍ਹ ਹੈ, ਸਾਡੀ ਅੱਗਾਂ ਦੀ ਗਿਣਤੀ ਕਾਫੀ ਜ਼ਿਆਦਾ ਸੀ, ਸਭ ਤੋਂ ਜ਼ਿਆਦਾ ਸਟੇਟ ਤੋਂ ਜ਼ਿਆਦਾ ਸੀ, ਬਟ ਅਜੇ we as compare to ਜਿਹੜਾ ਸਾਡੇ ਪਿਛਲੇ ਸਾਲ ਨੇ, ਉਸ ਤੋਂ ਜਿਹੜੀ ਸਾਡੀ ਅੱਗਾਂ ਦੀ ਗਿਣਤੀ ਜਿਹੜੀ ਅਜੇ ਘੱਟ ਹੈ। ਬਟ ਜਿਹੜੀ ਜੋ ਬੀਤੇ 2-3 ਦਿਨਾਂ ਦੇ ਵਿੱਚ ਜੋ ਅੱਗਾਂ ਸਾਡੀਆਂ ਲੱਗੀਆਂ ਨੇ, ਐਂਡ ਉਹਦੇ ਨਾਲ ਅਸੀਂ ਆਪ ਜਿਹੜਾ ਹੈ ਬਹੁਤ ਚਿੰਤਿਤ ਹਾਂ। ਐਂਡ ਮੈਂ ਤੇ ਐਸਐਸਪੀ ਆਪਾਂ ਰੋਜ਼ਾਨਾ ਜਿਹੜਾ ਹੈ ਪਿੰਡਾਂ ਦੇ ਵਿੱਚ ਵੀ ਟੂਰ ਕਰਕੇ ਆਪਾਂ ਜਿਹੜੇ ਸੰਬੰਧਿਤ ਜਿਹੜੇ ਜ਼ਿਮੀਂਦਾਰ ਨੇ ਉਹਨਾਂ ਨੂੰ ਮਿਲ ਰਹੇ ਹਾਂ। ਜਿੱਥੇ ਕਿਤੇ ਕੋਈ ਲੋੜ ਹੁੰਦੀ ਹੈ ਤੇ ਆਪਾਂ ਇੰਟਰਵੈਂਸ਼ਨ ਦੀ, ਤੇ ਆਪਾਂ ਇੰਟਰਵੀਨ ਕਰਕੇ ਉਹਨਾਂ ਨੂੰ ਜਿਹੜੀ ਮਸ਼ੀਨਰੀ ਹੈ ਜਿਹੜਾ ਹੈ ਉਹ ਪ੍ਰੋਵਾਈਡ ਕਰਨ ਦਾ ਜਿਹੜਾ ਉਪਰਾਲਾ ਵੀ ਕਰਦੇ ਹਾਂ, ਤੇ ਜੋ ਲੋੜੀਂਦੀਆਂ ਜਿਹੜੀਆਂ ਹਦਾਇਤਾਂ ਨੇ ਆਪਾਂ ਮਹਿਕਮਿਆਂ ਨੂੰ ਵੀ ਜਿਹੜੀਆਂ ਉਹ ਜਾਰੀ ਕਰ ਰਹੇ ਹਾਂ। ਸੋ ਸਾਰੇ ਸਾਰੇ ਮਹਿਕਮੇ ਜਿਹੜੇ ਉਹ ਲੱਗੇ ਹੋਏ ਹੈ, ਐਂਡ ਮੈਨੂੰ ਭਰਪੂਰ ਆਸ ਹੈ ਕਿ ਜਿਹੜੇ ਪਿਛਲੇ ਸਾਲ ਨਾਲੋਂ ਸਾਡੇ ਇੰਸੀਡੈਂਟਸ ਜਿਹੜੇ ਨੇ ਬਹੁਤ ਘੱਟ ਹੋਣਗੇ, ਐਂਡ ਅਸੀਂ ਇਹਦੇ ਉੱਤੇ ਪੂਰਾ ਆਪਣਾ ਕਾਬੂ ਪਾਉਣ ਦਾ ਜਿਹੜਾ ਹੈ ਉਹ ਯਤਨ ਕਰ ਰਹੇ ਹਾਂ।